ਕਿਧੱਕ ਦੀਏ ਸਖੂ ਆਪਾਂ ਸਾਰਾ ਇਹਦੇ ਸਾਹੇ ਐਨੇ ਆਪਾਂ ਇੰਨਾ ਸਫ ਕਰਕੇ ਫਿਰ ਬਾਹਰ ਦਾ ਸਫ ਕਰਨਾ ਸਾਰਾ ਲੰਬਾ ਰਹੇ ਨਹੀਂ ਪਤਾ ਕਿੱਥੇ ਥੋਤ ਬੈਠੀ ਹੈ ਕੋਈ ਥੱਲੀ ਨਾ ਬੈਠ ਜਾਈਂ ਹਾਂ ਇੰਨਾ ਤਾਂ ਆਪਾਂ ਇਹ ਝਾੜੂ ਨਾਲ ਕਰ ਦਿੱਕਾ ਇਹ ਰਸਤਾ ਜੇ ਆਪਾਂ ਹੋ ਕਰਤੀ ਜੀ ਤੇ ਫਿਰ ਬਾਹਰ ਜਿਹੜੀ ਮੇਨ ਨਾ ਛੱਡੋ ਸਾਰੇ ਵਜਣਾ ਜੀ ਛੱਡੋ ਸਾਰੇ ਵਜਣਾ ਨਾ ਉਹ ਥੋਤ ਆ ਰਾ ਨਾ ਸਮਾਨ ਚੱਕਣਾ ਬਹੁਤ ਔਖਾ ਹੈ ਅਰ ਸਾਮਾਨ ਫਿਰ ਉਲਝੂਗਾ ਇਹਨਾਂ ਦਾ ਹੀ ਸਾਰਾ ਨਹੀਂ ਨਹੀਂ ਚੁੱਕ ਕੇ ਤੁਸੀਂ ਬਾਹਰ ਨਾ ਖੜੋ ਇਹਨੂੰ ਇੱਥੇ ਹੀ ਕਰ ਲਓ ਆਪਣੀਆਂ ਦੇ ਬਾਦੀਆਂ ਉੱਤੇ ਟੇਬਲਾਂ ਦੇ ਉੱਤੇ ਕਰ ਲਓ ਹਾਂ ਭਾਈ ਇੱਕ ਨਵੇਂ ਫਰਦ ਕਿਉਂ ਮੰਗਣ ਦੇ ਇਹ ਲੋਕ ਬੜੇ ਕੱਜਲਗਵਾਰ ਹੁੰਦੇ ਇੱਥੇ ਲੈਣਾ ਲੈਣਾਂ ਦੇ ਹੋਰ ਮੰਗਣ ਰੰਦਾਸ ਦੀ ਰੰਦਾਸ ਦੀ ਕਰਿਓ ਬਈ ਆਕੇ ਦੱਸੋ ਇਹ ਬੰਦੇ ਕਹਿ ਰਹੇ ਆਂ ਵੀ ਪਟਵਾਰੀ ਅਜੇ ਵੀ ਜ਼ਰਦੋਰੀ ਕਰਦੇ ਇਹਨਾਂ ਮੀਆਂ ਜਮਾ ਬੰਦੀਆ ਮੰਗ ਰਹੇ ਆਂ ਵੀ ਉਹਨਾਂ ਹੀ ਨਕਲਾ ਲਿਆ ਕੇ ਦੋ ਅੱਛਾ ਮੇਰੇ ਕੋਈ ਨਹੀਂ ਆ ਜਾਂਦਾ ਸਾਡੀ ਨੌਲੇਜ ਚ ਲਿਆ ਦੋ ਠੀਕ ਹੈ ਜੀ ਕੋਈ ਆਪਣੇ ਲੈਣੇ ਮਨਾ ਕਰ ਦੋ ਵੀ ਖਰਾਬ ਜਮਾ ਬੰਦੀਆ ਉਹਦੀ ਕੋਈ ਲੋੜ ਨਹੀਂ ਜੇ ਕੁਝ ਦੱਸਦਾ ਫਟੋਲ ਕੋ ਸ਼ੁਰੂ ਕਰੀਏ ਯਾਰ ਆਈ ਕਰੋ ਚੱਟਿਆ ਦੂਨ ਕਾਓ ਯਾਰ ਲੇ ਮਾਦੇ ਯਾਰ

ਪਾਣੀ ਦਿਰਦਾ ਲੈਉਂਦੇ ਆਪਾਂ ਧੁੱਪ ਜਾਣਾ ਸੀ ਥੱਲੇ ਪਾਣੀ ਇਹਦੇ ਸਾਰਾ ਪਾਣੀ ਸਾਰਾ ਸਾਰਾ ਘਲਿਆ ਜਿੰਨੀਆਂ ਸਾਰਾ ਸਾਰੇ ਚੋਕ ਲੱਗੇ ਨੇ ਵਿੱਚ ਪੁੱਜ ਜਾਣੇ ਉਹ ਕੀਤਾ ਸਾਰੇ ਕੱਢ ਦਿੰਦੇ ਆਪਾਂ ਘੱਟ ਪ੍ਰਸ਼ਦਾਂ ਥੱਲੇ ਥੱਲੇ ਪਾਣੀ ਮਾਰਦੇ ਚਲੋ ਬੁਲਾ ਲੈਣੇ ਫੋਨ ਕਹਿ ਦਿੰਦੇ ਆਂਦੀ ਢਾਕ ਮੰਦਾ ਮੁੱਟੀ ਚਲੋ ਆਨੇ ਬਾਹਰ ਉਮਿਤ ਉਹ ਕੱਢ ਦਸ ਲਾ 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 ਤੂੰ ਕਿੱਥੇ ਲਾ ਜੋ

De okay, okay. ਇਸ ਤੇ ਇਹ ਬੋਨ ਜਲਾ ਲਓ ਬਾਅਦ ਵਿੱਚ ਸਾਰਾ ਚੱਕ ਲਵੋ ਤੇ ਪਟਵਾਦੀ ਤੁਸੀਂ ਪਿੰਡੋ ਅੱਛਾ ਅੱਛਾ ਤੇ ਜਿਹੜਾ ਜਿਹੜਾ ਕਿਸਾਨਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਨੇ ਕੀ ਫੇ ਠੇਕੇ ਆ ਜਿਹਨੇ ਜਿਹਦੀ ਜਿਹਦੀ ਜਿਹੜਾ ਵੋਂਦਾ ਉਹਨੂੰ ਹਾਂਜੀ ਮੈਂ ਜੀ ਆ ਗ੍ਰੈਂਡ ਨੇ ਨਾ ਟਰਾਲੀ ਆ ਗਿਆ ਆਪਣੇ ਪੱਟੇ ਆ ਨੋ ਆਦੋ ਨੋ ਆਦੋ ਆ ਨੋ ਆਦੋ

ਕੀ ਤੋਂ ਦਿੰਦੇ ਆ ਤੁਹਾਡਾ ਫਾਇਦਾ ਕਰ ਦਿੰਦੇ ਆ ਆਏ ਆ ਤੁਹਾਡਾ ਫਾਇਦਾ ਕਰ ਦਈਏ ਇੱਧਰ ਸਰ ਆਪਣੀ ਫਾਰਮੇਸੀ ਹੈ ਫਿਰ ਉਧਰ ਆਪਣੀ ਆਹ ਕਮੇਦ ਤੋਂ ਮੱਲ ਲਗ ਲਈ ਹਾਂਜੀ ਮੱਲ ਲਗਲੀ ਨਹੀਂ ਕਿ ਸਾਰੇ ਹਾਂਜੀ ਹਾਂਜੀ ਫਿਰ ਮੱਲ ਲਗ ਲੈਣਗੇ ਹਾਂਜੀ ਤੁਨ ਆਪਾਂ ਵੈਸੇ ਸਾਰੇ ਚਲਾਉਂਦੇ ਪਈ ਅੱਜ ਕਿੰਨੇ ਮਰੀਜ਼ ਆਏ ਦੇਖਣਾ ਪੋਚੰ ਤੋਂ 15ਵਾਂ ਫੀਸਾ 15 ਜੀ ਸਰ ਅੱਛਾ 10 ਵੀਕ ਹੁੰਦੇਗਾ ਦਵਾਈ ਲੈ ਦਿੰਦੇ ਆ ਅਨੇ ਡੁਆਇਟ ਹੈ ਤਸਕਲਾਬ ਅੱਛਾ ਰਾਈਟ ਦਾ ਆਉਂਦਾ ਸੈਂਪਲ ਹੈ ਕੰਬਰੀ ਸਿਰ ਐਸਾ ਆਪਣੀ ਕੋਈ ਐਕਸ-ਰੇ ਵਾਲਾ ਰੂਮ ਹੈ ਅੱਛਾ ਠੀਕ ਹੈ ਐਸ ਸਰ ਫਾਰਮੇਸੀ ਇੱਧਰ ਹੈ ਇਹ ਮੀਨ ਸਟੋਰਸ ਨੇ ਇਹ ਤੇ ਆਪਣੀਆਂ ਦਵਾਈਆਂ ਦੀ ਸਪਲਾਈ ਜਿਹੜੀ ਸਾਰੇ ਬਲਾਕ ਨੂੰ ਸਰ ਵੰਡੀ ਜਾਂਦੀ ਨਾ ਉਹ ਥੋੜਾ ਉਪਰੋਂ ਵੀ ਪਾਣੀ ਚੁੰਦਾ ਰਿਹਾ ਬਸ 23 ਜਗ੍ਹਾ ਬੈਗ ਨੇ ਸਟੋਰ ਦੇ ਵੀ ਐਸਮੋ ਰੂਮ ਦੇ ਵੀ ਅੱਛਾ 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 ਜਿਹੜੀਆਂ ਜਿਹੜੀਆਂ ਜਿੱਥੇ ਹੋ ਗਈਆਂ ਜੀ ਸਰ ਥੋੜੀ ਮੰਗ ਰੱਖਦੇ ਮੌਇਸਚਰ ਕਰਕੇ ਥੋੜੇ ਆਪਣੇ ਕਈ ਕੰਮ ਦੇ ਦੋ ਸਾਰੀ ਤੇਰਾ ਕਹਿੰਦਾ ਪੂਰੀ ਬਿਲਡਿੰਗ ਦਾ ਦੱਸ ਪੂਰੀ ਸਾਰੀ ਵਾਰੀ ਹਾਂਜੀ ਸਾਰੀ ਵਾਰੀ ਸਰ ਪਰਲੇ ਪਰਲੇ ਇਹਦਾ ਫਰਸ਼ ਕਾਫੀ ਬੈਠ ਗਿਆ ਫਰਸ਼ ਕਈ ਜਗ੍ਹਾ ਬੈਠ ਗਿਆ ਜਿੱਤੇ ਮੂੰਹ ਨਾ ਇਹ ਖੜੀ ਹੈ ਇਹਨਾਂ ਲਈ ਉੱਧਰ ਦੇਖਣ ਹਾਂਜੀ ਸਰ ਫੱਟੇ ਕੌਣ ਤੁਹਾਡੀ ਡਿਊਟੀ ਪਰਚੀ ਸਰ ਮਾਰਨਿੰਗ ਈਵਨਿੰਗ ਨਾਈਟ ਐਮਰਜੈਂਸੀ ਰੋਸਟਰ ਨਾਲ ਚੱਲਦੀਆਂ ਹਨਾ ਅੱਜ ਮਾਰਨਿੰਗ ਤੇ ਮੈਂ ਆਇਆ ਮੈਂ ਹੀ ਕਰਾਂਗਾ ਸਰ ਆ ਫੜਨਾ ਚੜ ਜੁੜ ਜੇ ਉਹ ਲੰਗੋਈ ਨਹੀਂ ਆ। ਅਬਾਂ ਬਾਬੂ ਜੇ ਫੜਾਦਾ। ਫੜਾਂ ਬੋ ਫੜਾਦਾ ਫੜਦੇ ਨੇ। ਹੁਣ ਬਾਹਰ ਹੀ ਫੜ ਗਿਆ। ਫੜੋ ਫੜੋ। ਹਾਂ ਲੰਗਾ ਤੋਂ ਕਪੜਾ ਆਇਆ ਨਾ। ਕਹੋ ਮੋ ਫੇਨਾ ਤੇਨ ਕਰਦਾ ਸਿੱਧੋ ਜੋ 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 ਬਹੁਤ ਮਾਈ ਕਰ ਲੈ ਫੇਨਾ ਤੇਨ ਪਾ ਕੇ ਕੋਈ ਤੂੰ ਮਾ ਸਾਹਿਬ ਨੂੰ ਮਿਲਿਆਗਾ ਤੂੰ ਸੀਐਫ ਸਾਹਿਬ ਦੇ ਨਾਲ ਕੰਮ ਕਰਦਾ ਰਹੇ ਕੋਈ ਤੂੰ ਦੱਸ ਕੋਈ ਗੱਲ ਨਹੀਂ ਹੁਣ ਜੋ ਪ੍ਰਮਾਣਮਾਨ ਨਾ ਤੇ ਲੋ ਬੀ ਅੱਛਾ ਹਾਂਜੀ ਤੇ ਜਿਹੜਾ ਬਖਦਾ ਮੁੰਡਾ ਜਿਹੜਾ ਬਖਣਾਣਾ ਇਹਨਾਂ ਨੂੰ ਪੂਰਾ ਇਹਨਾਂ ਨੂੰ ਦੇ ਦਿੱਤਾ ਵਾ ਤੁਹਾਡਾ ਜਿਹੜੀ ਮਸੀਤ ਹੋ ਗਈ ਨਾ ਤੇ ਇਹਨਾਂ ਨੂੰ ਦੇ ਦਿੱਤਾ ਥਾ ਉਹ ਤੁਹਾਨੂੰ ਹੱਥਾਂ ਨਾਲ ਨਹੀਂ ਕੋਈ ਵੀ ਤੁਹਾਡਾ ਗਲ ਨਹੀਂ ਕਿੰਨੇ ਕੰਮ ਹੈ ਇਹ ਦਾ ਮੈਸਜ ਹੈ ਬਾਈ ਫੋ ਫੋ ਸੋਨੋ ਪੱਕੇ ਕਢਾ ਦੇ ਨੇ ਫਾਈਲ ਕੋਈ ਦੀ ਆਓ ਮਿਲ ਕੇ 9:00 9:30 9:30 ਆਓ ਆਓ ਜਿਹੜੇ Apre fokrala okay, okay. ya sade. Hadi hadi. Kötü diye bir şey mi Kötü ya. ਇਹ ਦਮਦਾਸਗੇ ਸੀਗੇ ਸਾਡੇ ਸਕੂਲ ਚ ਚੈੱਕ ਕਰ ਰਹੇ ਆ ਕਿ ਸਕੂਲਾਂ ਦੇ ਵਿੱਚ ਸਫਾਈ ਤਲੀ ਹੋਈ ਜਿੱਥੇ ਜਿੱਥੇ ਸਫਾਈ ਰਹਿ ਗਈ ਆ ਉੱਥੇ ਅਸੀਂ ਹੈਲਪ ਕਰਦੇ ਆ ਪਰ ਇੱਥੇ ਪ੍ਰਿੰਸੀਪਲ ਸਾਹਿਬ ਨਾਲ ਖੜੇ ਆ ਮੇਰੇ ਵੀ ਆ ਦੇਖ ਵੀ ਰਹੇ ਆ ਇੱਥੇ ਵੀ ਪਾਣੀ ਆ ਗਿਆ ਸੀਗਾ ਇਹਨਾਂ ਨੇ ਆਪਣਾ ਸਕੂਲ ਜਿਹੜਾ ਉਹ ਸਾਫ਼ ਕਰ ਲਿਆ ਵਧੀਆ ਕਰਦੇ ਆ ਕਲਾਸਾਂ ਲਾ ਲਈਆਂ ਵਧੀਆ ਟੀਚਰ ਨੇ ਇੱਥੇ ਚੰਗਾ ਸਕੂਲ ਚੱਲਦਾ ਸੋ ਮੈਂ ਇਹਨਾਂ ਦਾ ਧੰਨਵਾਦੀ ਆ ਕਿ ਇਹਨਾਂ ਨੇ ਕਲਾਸਾਂ ਵੀ ਸਟਾਰਟ ਕਰ ਲਈਆਂ ਸਕੂਲ ਵੀ ਸਾਫ਼ ਕਰ ਲਿਆ ਇਥੇ ਫੋਗਿੰਗ ਦੀ ਲੋੜ ਹੈ ਉਹ ਆਪਾਂ ਇੱਕ ਦੇ ਦਿਨ ਦੇ ਵਿੱਚ ਕਰਾ ਦਾਂਗੇ ਮੱਛਲ ਮੁਛਲ ਦਾ ਜਿਹੜਾ ਉਹ ਕੱਲ ਇੱਥੇ ਮਸ਼ੀਨਾ ਭੇਜ ਕੇ ਪਿੰਡ ਤੇ ਇੱਥੇ ਕਰਾ ਦਾਂਗੇ ਸੋ ਅਸੀਂ ਇਹ ਜਿਹੜੀ ਸਫਾਈ ਮੈਂ ਸ਼ੁਰੂ ਕੀਤੀ ਹੈ ਇਹਦੇ ਤਹਿਤ ਹੀ ਅੱਜ ਅਸੀਂ ਪਟਵਾਰ ਖਾਨਾ ਅਰਮਦਾਸ ਤੇ ਤਹਿਸੀਲ ਕੰਪਲੈਕਸ ਹਫਤਾਲ ਜਿਹੜਾ ਉੱਥੇ ਉਹ ਸਾਫ਼ ਕਰਕੇ ਆਏ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਚੀਜ਼ਾਂ ਸਾਰੇ ਦਫ਼ਤਰ ਸਾਰੇ ਸਕੂਲ ਆਮ ਪਬਲਿਕਲੀ ਬੱਚਿਆਂ ਲਈ ਲੋਕਾਂ ਲਈ ਜਿਹੜੇ ਖੁੱਲ ਜਾਣ ਤੇ ਲੋਕ ਉਥੇ ਆਪਣਾ ਕੰਮ ਕਾਰ ਕਰਾਉਣ ਆਉਣ ਤੇ ਹੜਾਂ ਦੀ ਜਿਹੜੀ ਟੈਨਸ਼ਨ ਹੈ ਉਹਦੇ ਤੋਂ ਥੋੜਾ ਮੁਕਤ ਹੋ ਕੇ ਬਾਦ ਆਉਣ ਸੋ ਇਸ ਕਰਕੇ ਬਲੱਜ ਆਪਾਂ ਇਹ ਆਏ ਸਿਗੇ ਸੋ ਮੈਨੂੰ ਖੁਸ਼ੀ ਹੋਈ ਹੈ